ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬਹੁਤ ਹੀ ਮੈਂ ਸਮਝਦਾ ਵੀ ਸਾਡੇ ਲਈ ਖੁਸ਼ੀ ਵਾਲਾ ਦਿਨ ਹੈ ਪਟਾਲੀ ਦੇ ਪਵਿੱਤਰ ਸਰਪ੍ਰੀਤ ਤੋਂ ਮੇਰੇ ਬਹੁਤ ਹੀ ਸਤਿਕਾਰਯੋਗ ਸਰਦਾਰ ਗ੍ਰਿੰਦਰ ਗ੍ਰਿੰਦਰ ਜੀ ਗ੍ਰਿੰਦ ਸਿੰਘ ਜੀ ਗੋਰਾ ਮੈਂਬਰ ਐਸ.ਪੀ.ਟੀ. ਔਰ ਬਹੁਤ ਹੀ ਸੀਨੀਅਰ ਤੇ ਬਹੁਤ ਹੀ ਸਤਿਕਾਰ ਵਾਲੇ ਮੈਂਬਰ ਇਹਨਾਂ ਦੇ ਨਾਲ ਗੁਰਦੁਆਰਾ ਰਬਟਾਲੇ ਤੋਂ ਮੈਨੇਜਰ ਸਾਹਿਬ ਮੁੱਚੀ ਸੰਗਤ ਲੈ ਕੇ ਇਹ ਅੱਜ ਦੇ ਸਾਡੇ ਕੋਲ ਆਏ ਆ ਜੋ ਗਰਨਾਨਕ ਸਾਹਿਬ ਜੀ ਦੇ ਵਿਆਹ ਨੂੰ ਸਮਰਪਿਤ 8 ਤਰੀਕ ਨੂੰ ਬਟਾਲੇ ਤੋਂ ਸੰਗਤ ਇੱਥੇ ਆਉਣੀ ਹੈ ਗੁਰਦੁਆਰਾ 베ਰ ਸਾਹਿਬ ਜਿੱਥੇ ਅਸੀਂ ਸੰਗਤ ਦਾ ਬਹੁਤ ਹੀ ਨਿਮਰਤਾ ਦੇ ਨਾਲ ਜੀ ਆਇਆਂ ਕਹਾਂਗੇ ਉੱਥੇ ਨਾਲ ਹੀ ਇੱਥੇ ਰਾਤ ਨੂੰ ਜਿਹੜੇ ਦੀਵਾਨ ਜਿਹੜੇ ਜਾਣਗੇ ਔਰ ਗੁਰੂ ਸੰਤਾਂ ਨੂੰ ਗੁਰੂ ਨਾਲ ਜੋੜਿਆ ਜਾਏਗਾ ਔਰ ਮੇਰੇ ਬੜੇ ਸਤਿਕਾਰਯੋਗ ਰਿਆਤ ਸਾਹਿਬ ਅੰਤਿਆਰ ਜਿਹੜੇ ਨੇ ਗੋਲਵਾਲ ਸਾਹਿਬ ਪਾਪੂ ਦੇ ਲਾਇਆ ਉਹ ਵੀ ਇਹਦੇ ਵਿੱਚ ਮੌਲੀਅਤ ਕਰਦੇ ਨੇ ਉਹਨਾਂ ਦੇ ਨਾਲ ਹੋਰ ਵੀ ਅਧਿਕਾਰੀ ਜਿਹੜੇ ਨੇ ਸਾਡੇ ਸਤਿਕਾਰ ਦੇ। ਔਰ ਗੁਰਦੁਆਰਾ 베ਰ ਸਾਹਿਬ ਦਾ ਸਮਚਾਰ ਸਟਾਫ ਤੇ ਮੈਨੇਜਰ ਸਾਹਿਬ ਸਰਦਾਰ ਗਰਬਖ ਸਿੰਘ ਦੀ ਬੱਚੀ ਪਿੰਡ। ਅਸੀਂ ਮੈਂਬਰਸ ਆਫ ਸਰਦਾਰ ਗਰਿੰਦਰ ਸਿੰਘ ਗੁਰਦੁਆਰਾ ਕੀ ਹੁਣਾਂ ਨੂੰ ਇਹਨਾਂ ਦੀ ਸਮੁੱਚੀ ਜਿਹੜੇ ਨਾਲ ਇਹਨਾਂ ਦੇ ਮੈਂਬਰ ਸਾਹਿਬ ਸਾਰੇ ਆਏ ਆ। ਕਿੱਥੇ ਉਹਨਾਂ ਨੂੰ ਗਿਆ ਕਿੰਨੇ ਉੱਥੇ ਬਤੌਰ ਇਹਦੀ ਸਬਕਮਟੀ ਦਾ ਮੈਂਬਰ ਹੋਣ ਕਰਕੇ ਇਹ ਛਲਾਕੇ ਦਾ ਮੈਂਬਰ ਐਸਪੀਸੀ ਹੋਣ ਕਰਕੇ ਮੈਂ ਆਪਣੇ ਵੱਲੋਂ ਔਰ ਮੇਰੇ ਬਹੁਤ ਹੀ ਸਤਿਕਾਰਯੋਗ ਸੁਲਤਾਨਪੁਰ ਹਲਕੇ ਦੇ ਮੈਂਬਰ ਪੈਨ ਗੋਟਰੀ ਵੀ ਰੁਹੀ ਉਹਨਾਂ ਵੱਲੋਂ ਗੋਰਾ ਜੀ ਨੂੰ ਪੂਰਾ ਵਿਸ਼ਵਾਸ ਯਕੀਨ ਦਿਵਾਨਾ ਕਿ ਅਸੀਂ ਬੜੇ ਸਤਿਕਾਰ ਦੇ ਨਾਲ ਜਿਵੇਂ ਹਰ ਸਾਲ ਹੀ ਇੱਥੇ ਆਈਆਂ ਸੰਗਤਾਂ ਦਾ ਮਾਨਤਾਣ ਕਰਦੇ ਆਂ ਸਾਲ ਸਵਾਲ ਕਰਦੇ ਆਂ ਉਹ ਇੱਥੇ ਜਾਊਗੀ ਔਰ ਮੇਰੇ ਵੱਲੋਂ ਮੇਰ ਦਰਬਖ ਸਿੰਘ ਮੈਂਟਰ ਸਾਹਿਬ ਵੱਲੋਂ ਬੀਬੀ ਕੋਟਰੀ ਜੀ ਸਰੂਹੀ ਵੱਲੋਂ ਔਰ ਸਾਰੇ ਸਾਡੇ ਜਿਹੜੇ ਸਬਕਮਿਟੀ ਦੇ ਮੈਂਬਰ ਆ ਉਹਨਾਂ ਵੱਲੋਂ ਯਕੀਨ ਦਿਵਾਉਣਾ ਅਸੀਂ ਇਸ ਕੁਛੀ ਦਾ ਮੌਕਾ ਜਿਹੜਾ ਉਹਦੇ ਵਿੱਚ ਪੂਰੀਆਂ ਹਾਜ਼ਰੀਆਂ ਲਵਾ ਕੇ ਪੁੱਛੀਆਂ ਪ੍ਰਾਪਤ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਗਰਿੰਦਰਪਾਲ ਸਿੰਘ ਹੋਰਾ ਮੈਂਬਰ ਸ਼ਾਹੋਂ ਦੀ ਗੁਰਦਾਰਾ ਪ੍ਰਬੰਧਕ ਕਮੇਟੀ ਹਲਕਾ ਬਟਾਲਾ ਸਮੁੱਚੀ ਨਾਨਕਨਾਮ ਲੈਵਾ ਸੰਗਤ ਨੂੰ ਸਾਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਸਾਨ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਜਨਕ ਮਾਤਾ ਸਲੱਖਣੀ ਦੇ ਵਿਆਹ ਪਰਵ ਦੀ ਲੱਖ ਲੱਖ ਵਧਾਈ ਦਿੰਦਾ। ਉੱਥੇ ਅੱਜ ਅਸੀਂ ਬਟਾਲੇ ਦੀ ਉਸ ਪਾਵਨ ਪਵਿੱਤਰ ਧਰਤੀ ਤੋਂ ਇਸ ਮਹਾਨ ਸਥਾਨ ਗੁਰਨਾਨ ਸਾਹਿਬ ਚਰਨ ਸੋਪਰਾਬ ਧਰਤੀ ਗੁਰਦਾਰਾ ਬੇਰ ਸਾਹਿਬ ਸੁਲਤਾਨਪੁਰ ਲੋਧੀ ਵਿਖੇ ਜਿੱਥੇ ਗੁਰਦੁਆਰਾ ਸਾਹਿਬ ਨਤਮਸਤਕ ਹੋਣ ਲਈ ਆਏ ਆ ਉਥੇ ਸਤਕਾਰਯੋਗ ਮੈਨੇਜਰ ਸਾਹਿਬਾਨ ਤੇ ਇਤਥੋਂ ਦੇ ਮੈਂਬਰ ਸਮਾਨ ਗੁਰੂ ਘਰ ਦੇ ਵਜੀਰ ਗਰੰਤੀ ਸਾਹਿਬ ਤੇ ਇਹਨਾਂ ਦਾ ਸਮੂਚਾ ਸਟਾਫ ਉਹਨਾਂ ਨਾਲ ਬੈਠ ਕੇ ਕੁਝ ਵਿਚਾਰਾਂ ਸਾਂਝੀਆਂ ਕਰਨ ਲਈ ਵੀ ਇੱਥੇ ਪਹੁੰਚੇ ਹਰ ਸਾਲ ਅਸੀਂ ਆਉਂਦੇ ਆ ਇਹ ਤਾਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ 537ਵਾਂ ਵਿਆਪੁਰਗ ਜੋੜ ਮੇਲਾ ਸੰਗਤਾਂ ਆਪਣੇ ਪਿਆਰ ਤੇ ਸ਼ਾਨ ਨਾਲ ਮਨਾਉਣ ਜਾ ਰਹੀ ਇਹਦੇ ਵਿੱਚ ਦੋ ਤਰ੍ਹਾਂ ਦੇ ਪ੍ਰੋਗਰਾਮ ਜਿਹੜੇ ਨੇ ਅਸੀਂ ਸਮਝਨੇ ਆ ਇਹ ਸੁਲਤਾਨਪੁਰ ਲੋਧੀ ਦੀ ਧਰਤੀ ਦੇ ਜਿਹੜੇ ਪ੍ਰੋਗਰਾਮ ਨੇ ਉਹ ਤਾਂ ਮੈਂ ਸਾਹਮਣੇ ਇੱਥੋਂ ਦੇ ਪ੍ਰਬੰਧਕ ਮੇਰੇ ਨਾਲੋਂ ਜ਼ਿਆਦਾ ਵਧੀਆ ਤਰੀਕੇ ਨਾਲ ਦੱਸ ਸਕਦੇ ਨੇ ਪਰ ਜਿਹੜੀ ਮੇਰੀ ਜਾਣਕਾਰੀ ਇਹ ਉਹਦੇ ਮੁਤਾਬਕ ਅਸੀਂ ਬਟਾਲੇ ਗੁਰਦੁਆਰਾ ਕੰਧ ਸਾਹਿਬ ਗੁਰਦੁਆਰਾ ਡੇਰਾ ਸਾਹਿਬ ਗੁਰਦੁਆਰਾ ਸਤਕਰਤਾਰੀਆਂ ਸਾਹਿਬ ਇੱਥੇ ਮਹਾਨਕਾਰ ਜਿਹੜੇ ਪਹਿਲੀ ਤਰੀਕ ਤੋਂ ਆਰੰਭ ਹੋ ਜਾ ਰਹੇ ਉਹਦੇ ਚ ਕੀਰਤਨ ਦਰਬਾਰ ਹੋਣਿਆ ਉਹਦੇ ਵਿੱਚ ਅ ਰੋੜ ਸਵੇਰੇ ਸ਼ਾਮ ਜਿਹੜੀਆਂ ਸੰਗਤਾਂ ਨੇ ਕੀਰਤਨ ਦੀ ਸ਼ਹਿਰ ਗੁਰਦਾਰਾ ਸਾਹਿਬਾਨ ਦੇ ਵਿੱਚ ਲਾਉਣੀ ਹੈ ਬੀਪੀਆਂ ਦੇ ਜਥਿਆਂ ਨੇ ਗੁਰਦਾਰਾ ਡੇਰਾ ਸਾਹਿਬ ਜੋ ਮਾਤਾ ਸੁਲਖਣੀ ਦੇ ਪੇਕਾ ਘਾਰੇ ਉੱਥੇ ਕੀਰਤਨ ਆਰੰਭ ਕਰਨੇ ਉੱਥੇ ਦੋ ਮਹਾਨ ਅੰਮ੍ਰਿਤ ਸੰਚਾਰ ਵੀ ਇਹਨਾਂ ਦਿਨਾਂ ਵਿੱਚ ਉੱਥੇ ਬਟਾਲੇ ਹੋਣ ਜਾ ਰਹੇ ਨੇ ਜਿਹੜਾ 5 ਤਰੀਕ ਨੂੰ ਆਦ ਕੀ ਪਹਿਲੀ ਵਾਰ 5 ਸਤੰਬਰ ਨੂੰ ਅੰਮ੍ਰਿਤ ਸੰਚਾਰ ਗੁਰਦਾਰਾ ਡੇਰਾ ਸਾਹਿਬ ਵਿੱਚ ਕਰਵਾਇਆ ਜਾ ਰਿਹਾ ਜਿੱਥੇ ਮਾਤਾ ਸੁਲਖਣੀ ਦਾ ਪੇਕਾ ਘਾਰ ਹੈ ਤੇ ਇਸ ਤੋਂ ਅੱਗੇ ਜਿਹੜੇ ਪ੍ਰੋਗਰਾਮ ਨੇ ਉਹਦੇ ਵਿੱਚ ਅਖਣਪਰ ਸਾਹਿਬ 8 ਤਰੀਕ ਨੂੰ ਬਟਾਲੇ ਦੇ ਸਾਰੇ ਹੀ ਗੁਰਦਵਾਰਾ ਸਾਹਿਬਾਂ 'ਚ ਆਰੰਭ ਹੋਣੇ ਨੇ ਜਿਹਦੇ ਲਈ ਅਹੀ ਇੱਕ ਵਿਸ਼ੇਸ਼ ਮੀਟਿੰਗ 24 ਤਰੀਕ ਨੂੰ ਬਟਾਲੇ 'ਚ ਨਾਨਕ ਨਾਮ ਲੇਵਾ ਸੰਗਤਾਂ ਦੀ ਸਭਾ ਸੁਸਾਇਟੀਆਂ ਦੀ ਗੁਰਦਵਾਰਾ ਸਤਕਤਾਰੀਆਂ ਸਾਹਿਬ ਦੁਪਹਿਰ 3 ਵਜੇ ਰੱਖੀ ਹੈ ਅੱਜ ਅਹੀ ਇਥੇ ਇਸ ਕਰਕੇ ਆਏ ਆ ਕਿ 8 ਤਰੀਕ ਨੂੰ ਬਟਾਲੇ ਦੀ ਸੰਗਤ ਜਿਹੜੀ ਉਹ ਹਰ ਸਾਲ ਦੀ ਤਰ੍ਹਾਂ ਗੁਰਦਰਾ ਬੇਰ ਸਾਹਿਬ ਆਵੇ ਉਹ ਆ ਕੇ ਇਥੇ ਨਤਮਸਤਕ ਹੋਏਗੀ ਰਾਤ ਇਥੇ ਵਿਸ਼ਰਾਮ ਕਰੇਗੀ ਔਰ ਨਵਧਰੀਗ ਨੂੰ ਸਵੇਰੇ ਪਿਛਲੇ ਸਾਲ ਦੀ ਤਰ੍ਹਾਂ ਹਰ ਸਾਲ ਦੀ ਤਰ੍ਹਾਂ ਜਿਵੇਂ ਸਵੇਰੇ ਪਹਿਲੇ ਵਾਲੇ 6 ਵਜੇ 5 ਵਜੇ ਇਸ ਵਾਰ 5 ਵਜੇ ਪਹਿਲੀ ਵਾਰ 6 ਵਜੇ ਹੀ ਪਹਿਲਾਂ 8 ਵਜੇ ਚੱਲਦਾ ਸੀ ਫਿਰ ਸਮੇਂ ਨੂੰ ਪਛਾਣਦਿਆਂ 6 ਵਜੇ ਕੀਤਾ ਕਿ ਇੱਥੋਂ ਦੇ ਪ੍ਰਬੰਧਕਾਂ ਨੇ ਪ੍ਰਬੰਧ ਕੀਤਾ ਕਿ 5 ਵਜੇ ਨਗਰ ਕੀਤਾ ਜਿਹੜਾ ਇੱਥੋਂ ਆਰਾਮ ਕੀਤਾ ਜਾ ਕਿਉਂਕਿ ਅੱਗੇ ਬਹੁਤ ਲੇਟ ਹੋ ਜਾਂਦਾ 5 ਵਜੇ 9 ਤਰੀਕ ਨੂੰ ਸਵੇਰੇ ਤੋਂ ਧੰਗੁਰੂ ਗ੍ਰੰਥ ਸਾਹਿਬ ਦੀ ਛਤਰ ਸ਼ਾਹ ਤੇ ਪੰਜ ਪਿਆਰੇ ਦੀ ਗਵਾਈ ਵਿੱਚ ਇੱਕ ਮਹਾਨ ਕੀਰਤਨ ਨਗਰ ਕੀਰਤਨ ਦਾ ਆਰੰਭ ਹੋਣਾ ਹੈ ਜਿਹੜਾ ਬਟਾਲੇ ਦੀ ਧਰਤੀ ਤੇ ਪਹੁੰਚਣਾ ਜਿੱਥੇ ਕਦੀ ਗੁਰਨਾਨਕ ਸਾਹਿਬ ਆਪ ਵਿਹਉਣ ਲਈ ਗਏ ਸਨ ਤੇ ਮੈਨੂੰ ਸਮਝਣਾ ਸੰਗਤਾਂ ਦੇ ਮਾਨ ਵਿੱਚ ਅੱਜ ਵੀ ਇੱਕ ਗੱਲ ਇਹ ਨਗਰ ਕੀਰਤਨ ਤੇ ਹੈਈਏ ਬਾਬਾ ਜੀ ਦੀ ਬਰਾਤ ਆ ਰਹੀ ਮੰਨ ਦੀ ਭਾਵਨਾ ਹੈ ਭਾਵੇਂ ਇਹਨੂੰ ਬਰਾਤ ਨਹੀਂ ਖੜਨੀ ਹੁੰਦੀ ਪਰ ਸੰਗਤ ਦੀ ਭਾਵਨਾ ਜਿਹੜੀ ਹੈ ਨਾ ਉਹ ਇਹ ਆ ਕੇ ਗੁਰੂ ਨਾਨਕ ਸਾਹਿਬ ਦੀ ਅਮਰ ਸ਼ਾਖਾਂ ਤੇ ਧੰਗ ਗੁਰੂ ਗ੍ਰੰਥ ਸਾਹਿਬ ਜਦੋਂ ਸ਼ੋਭਤ ਹੁੰਦੇ ਆ ਫਿਰ ਇਹ ਸਮਝਣਾ ਚਾਹੁੰਦਾ ਗੁਰੂ ਨਾਨਕ ਸਾਹਿਬ ਆਪ ਨਾਲ ਹੀ ਜਾਂਦੇ ਪੈਣਾ ਕਿਉਂਕਿ ਧੰਗ ਗੁਰੂ ਗ੍ਰੰਥ ਸਾਹਿਬ ਪਹਿਲੀ ਬਾਣੀ ਗੁਰੂ ਨਾਨਕ ਸਾਹਿਬ ਦੀ ੴ ਤੋਂ ਆਰੰਭ ਹੁੰਦੀ ਹੈ ਜਿਨ੍ਹਾਂ ਨੇ ਆਪ ਮੂਲ ਮੰਤਰ ਇਹ ਸ਼ਬਦ ਉਚਾਰਨ ਕੀਤਾ ਮੈਂ ਸਮਝਣਾ ਉਹ ਧੰਗ ਗੁਰੂ ਨਾਨਕ ਸਾਹਿਬ ਨੇ ਸਾਡੇ ਤੇ ਬੜਾ ਵੱਡਾ ਪਰਮਕਾਰ ਕੀਤਾ ਮੈਂ ਸਮਝਣਾ ਐਸਡੀਪੀਸੀ ਤੇ ਹਰ ਵੇਲੇ ਹੀ ਤਤਪਾਰ ਆ ਇਹਦੇ ਗੁਰੂ ਨਾਨਕ ਸਾਹਿਬ ਦਾ ਕਾਰਜ ਹੈ ਇਹਨਾਂ ਨੂੰ ਤੇ ਕੋਈ ਹੋਰ ਸਮਾਂ ਦੇ ਦੇ ਉੱਥੇ ਹੀ ਪਿੱਛੇ ਨਹੀਂ ਹਟਦੇ ਪਰ ਇਹਦੇ ਆਪਣੇ ਘਰ ਦਾ ਕਾਰਜ ਆ ਪਰ ਫਿਰ ਵੀ ਮੈਂ ਸਮਝਣਾ ਜਿਸ ਦਾ ਕਾਰਜ ਤਿੰਨ ਹੀ ਕੀਤਾ ਮਾਨਸ ਕੀ ਆ ਵਿਚਾਰਾ RAM ਸਤਗੁਰ ਦੇ ਕਾਰਜ ਨੇ ਅਸੀਂ ਸਾਡੇ ਪ੍ਰਬੰਧ ਛੋਟੇ ਹੋ ਸਕਦੇ ਨੇ ਮਾਲਕ ਦੇ ਕਾਰਜ ਨਹੀਂ ਛੋਟੇ ਹੋ ਸਕਦੇ ਕਾਰਜ ਵੱਡੇ ਨੇ ਮਾਲਕ ਆਪ ਨੇ ਚਖ ਲੋ ਕੇ ਇਹ ਸਾਡੇ ਸਤਕਾਰਯੋਗ ਇਥੋਂ ਦੇ ਮੈਨੇਜਰ ਸਹਿਬਾਨ ਕੋਲੋਂ ਇਥੋਂ ਦੇ ਪ੍ਰਬੰਧਕਾਂ ਕੋਲੋਂ ਇਥੋਂ ਦੇ ਘਰ ਦੇ ਗੁਰੂ ਵਜੀਤ ਸਾਹਿਬ ਇਥੋਂ ਦੇ ਮੈਂਬਰ ਸਹਿਬਾਨ ਤੇ ਸਭਾ ਸੁਸਾਇਟੀਆਂ ਸੰਗਤਾਂ ਦੇ ਸਹਿਯੋਗ ਨਾਲ ਆਪ ਪਰਮਾਤਮਾ ਦੇ ਕਾਰਨ ਸਫਲੇ ਕਰਵਾਉਣਗੇ ਔਰ ਮੈਂ ਨਾਲ ਨਾਲ ਇਹ ਵੀ ਬੇਨਤੀ ਕਰਾਂ 9 ਤਰੀਕ ਨੂੰ ਇਥੋਂ ਨਗਰ ਕੀਰਤਨ ਜਦੋਂ ਰਾਤ ਬਟਾਲੇ ਪਹੁੰਚ ਲੈ 10 ਤਰੀਕ ਨੂੰ ਸਵੇਰੇ ਇੱਕ ਬਟਾਲੇ ਵਿੱਚ ਬਹੁਤ ਮਹਾਨ ਨਗਰ ਕੀਰਤਨ ਦਾ ਗੁਰਦੁਆਰਾ ਡੇਰਾ ਸਾਹਿਬ ਉਥੋਂ ਸਵੇਰੇ 7 ਵਜੇ ਆਰੰਭ ਹੋ ਕੇ ਸਾਰੇ ਸ਼ਹਿਰ ਦੀ ਪ੍ਰਕਰਮਾ ਕਰਕੇ ਉਹ ਫਿਰ ਗੁਰਦੁਆਰਾ ਕੰਮ ਸਾਹਿਬ ਦੇ ਅੱਗੋਂ ਹੋ ਕੇ ਰਾਡੇਰਾ ਸਾਹਿਬ ਉਹਦੀ ਸਮਾਪਤੀ ਹੁੰਦੀ ਹੈ ਇਹ ਸਾਰੇ ਪ੍ਰੋਗਰਾਮਾਂ ਚ ਮੈਂ ਨਾਨਕ ਨਾਮ ਦੇ ਸੰਤਾਂ ਨੂੰ ਬੇਨਤੀ ਕਰਨੀ ਚਾਹੁੰਦਾ ਜਿਨ੍ਹਾਂ ਰਸਤੇਆਂ ਥਾਣੇ ਨਗਰ ਕੀਰਤਨ ਭਾਵੇਂ ਗੁਰਦੁਆਰਾ ਬੇਰ ਸਾਹਿਬ ਸultanpur Lodhi ਤੋਂ ਜਾਣ ਵਾਲਾ ਭਾਵੇਂ ਵਟਾਲੇ ਦੀ ਧਰਤੀ ਤੇ ਨਿਕਲਣ ਵਾਲਾ ਇਹਨਾਂ ਸਾਗਿਆਂ ਵਿੱਚ ਵੱਧ ਤੋਂ ਵੱਧ ਮੰਨ ਦੀ ਭਾਵਨਾ ਸ਼ਰਧਾ ਸਤਕਾਰ ਰੱਖ ਕੇ ਆਪਾਂ ਧੰਗ ਗੁਰੂ ਗ੍ਰੰਥ ਸਾਹਿਬ ਨੂੰ ਸੀਸ ਵਿਝਕਾਉਣਾ ਹੈ ਸੰਗਤਾਂ ਦੀ ਸੇਵਾ ਵੀ ਕਰਨੀ ਹੈ ਸੰਗਤਾਂ ਨੂੰ ਜੀ ਆਇਆਂ ਵੀ ਕਹਿਣਾ ਉੱਥੇ ਸਭ ਤੋਂ ਵੱਡਾ ਸਤਿਕਾਰ ਜਿਹੜਾ ਉਹ ਤੁਹਾਨੂੰ ਕਰਾਂ ਸਰ ਸੱਚੇ ਪਾਤਸ਼ਾਹ ਸਾਹਿਬ ਜੀ ਨੂੰ ਦੇਣਾ ਕਿਉਂਕਿ ਸਾਡੇ ਸਾਰੇ ਦਰ ਆਖੇ ਹੋਣੇ ਫੇਰ ਸਾਰੀ ਨਾਨਕ ਨਾਮ ਲੈਵਾ ਸੰਗਤ ਨੂੰ ਬੀ.ਐਨ.ਪੀ 8 9 10 ਇਤਨਾ ਤਰੀਕਾਂ ਤੇ ਇਹ ਮਹਾਨ ਕਾਰਜਾਂ ਦਾ ਸ਼ਮੂਲੀਅਤ ਕਰੋ ਤੁਹਾਡਾ ਬਹੁਤ ਬਹੁਤ ਧੰਨਵਾਦ ਸਮੂਹ ਜੀ ਸੰਗਤ ਨੂੰ ਫੇਰ ਲੱਖ ਲੱਖ ਵਧਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜਗਤ ਗੁਰੂ ਧੰਨ ਗੁਰੂ ਨਾਨਕ ਸਾਹਿਬ ਜੀ ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ ਨਰੰਗਕਾਰ ਆਕਾਰ ਦੂਤ ਜਗ ਮੰਡਲ ਕਰਿਓ ਨਰੰਕਾਰ ਸਰੂਪ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਗੁਰਪੁਰਬ ਜੋ ਸਤੰਬਰ ਦੇ ਮਹੀਨੇ ਵਿਚ ਆ ਰਿਹਾ ਹੈ ਉਸ ਦੇ ਸਬੰਧ ਵਿੱਚ ਇਸ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਬੇਰ ਸਹਿਬ ਤੋਂ ਹਰ ਸਾਲ ਇਹ ਨਗਰ ਕੀਰਤਨ ਪੰਜਾ ਪਿਆਰਿਆਂ ਦੀ ਅਗਵਾਈ ਤੰਤਨ ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇ ਅਰੰਭ ਹੋ ਕੇ ਗੁਰਦੁਆਰਾ ਤੰਦ ਸਹਿਬ ਬਟਾਲਾ ਵਿਖੇ ਸਮਾਪਤੀ ਹੁੰਦੀ ਹੈ ਅੱਜ ਨਗਰ ਕੀਰਤਨ ਦੇ ਸਬੰਧ ਵਿੱਚ ਹੀ ਮੀਟਿੰਗ ਜਿਹੜੀ ਸੀ ਉਹ ਲਈ ਗਈ ਜਿਸ ਦੇ ਵਿੱਚ ਸਾਡੇ ਸਤਕਾਰਯੋਗ ਮੈਂਬਰ ਸਹਿਬਾਨ ਤੇ ਹੋਰ ਸਾਡੇ ਦਫ਼ਤਰ ਸ਼੍ਰੋਮਣੀ ਗੁਰਦਵਾਰਾ ਸਫਾ ਬੰਧਕ ਕਮੇਟੀ ਦੇ ਅਧਿਕਾਰੀ ਸਹਿਬਾਨ ਉਹਨਾਂ ਨੇ ਇਹ ਸਬੰਧ ਵਿੱਚ ਮੀਟਿੰਗ ਕੀਤੀ 8 ਸਤੰਬਰ ਨੂੰ ਸ਼ਾਮ ਨੂੰ ਦੀਵਾਨ ਹਾਲ ਦੇ ਵਿੱਚ ਦਿਵਾਨ ਸਜਾਏ ਜਾਣਗੇ ਜਿਸ ਵਿੱਚ ਢਾਡੀ ਰਾਗੀ ਕਥਾਵਾਚਕ ਗੁਰੂ ਦਾ ਇਤਿਹਾਸ ਸੰਗਤਾਂ ਨੂੰ ਸਰਵਣ ਕਰਾਉਣ ਦੇ 9 ਸਤੰਬਰ ਨੂੰ ਅੰਮ੍ਰਿਤ ਵੇਲੇ 5 ਵਜੇ ਨਗਰ ਕੀਰਤਨ ਆਰੰਭ ਹੋਵੇਗਾ ਤੇ ਸਮੂਹ ਨਾਨਕ ਨਾਮ ਲੈਵਾ ਸੰਗਤਾਂ ਨੂੰ ਬੇਨਤੀ ਹੈ ਕਿ ਧੰਨ ਗੁਰੂ ਨਾਨਕ ਸਾਹਿਬ ਜਿਹੜੇ ਜਗਤ ਦੇ ਗੁਰੂ ਹਨ ਉਹਨਾਂ ਦਾ ਵਿਆਹ ਪ੍ਰਭ ਹੈ ਪ੍ਰਾਹ ਪ੍ਰਭ ਦੇ ਵਿੱਚ ਆਪਾਂ ਜਿਹੜਿਆ ਹੈ ਖੁਸ਼ੀਆਂ ਪ੍ਰਾਪਤ ਕਰੀਏ ਕਿਉਂਕਿ ਖੁਸ਼ੀਆਂ ਦਾ ਕਾਰਜ ਹੈ ਕਿਸ ਮਨੁੱਖ ਦਾ ਵਿਆਹ ਹੋਵੇ ਤੇ ਕਿੰਨੀ ਖੁਸ਼ੀ ਹੁੰਦੀ ਹੈ ਤੇ ਰੱਬ ਰੂਪ ਧੰਗ ਗੁਰੂ ਨਾਨਕ ਸਾਹਿਬ ਜੀ ਦਾ ਵਿਆਹ ਹੋਵੇ ਜਿਨ੍ਹਾਂ ਦੇ ਪਾਸੋਂ ਆਪਾਂ ਅਰਦਾਸਾਂ ਕਰਕੇ ਕਿੰਨੇ ਪਦਾਰਥ ਤੇ ਕਿੰਨਾ ਕੁ ਦੁੱਧ ਕੋਤਾ ਪਾ ਮੰਗਦੇ ਹਾਂ ਉਹਨਾਂ ਦਾ ਵਿਆਹ ਵਰਕ ਪਰਪ ਹੋਵੇ ਤੇ ਆਪਾਂ ਨੂੰ ਜਿਹੜਾ ਹੈ ਫਰਜ਼ ਬਣਦਾ ਹੈ ਤੇ ਚਾਹੀਦਾ ਹੈ ਆਪਾਂ ਵੱਧ ਤੋਂ ਵੱਧ ਗੁਰੂ ਨਾਨਕ ਸਾਹਿਬ ਜੀ ਦੇ ਗੁਰਪੁਰਬ ਦੇ ਵਿੱਚ ਸ਼ਾਮਲ ਹੋ ਕੇ ਤੇ ਗੁਰੂ ਨਾਨਕ ਸਾਹਿਬ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਇਹ ਸੰਬੰਧ ਦੇ ਵਿੱਚ ਅੱਜ ਜਿਹੜੀ ਹੈ ਮੀਤਾਂ ਲਈ ਗਈ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ